ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸਸਤੀ ਤੇ ਸੋਹਣੀ ਗੱਡੀ। ਹਾਂਜੀ, Alto L X I, ਹਾਂਜੀ, ਬਲੈਕ ਕਲਰ ਦੇ ਵਿੱਚ ਗੱਡੀ ਹੈ। ਤਾਂ ਜਿਹੜੇ ਬਾਈ ਬਲੈਕ ਕਲਰ ਦੇ ਸ਼ੌਕੀਨ ਹੈ, ਉਮੀਦ ਕਰਦੇ ਆ ਉਹਨਾਂ ਨੂੰ ਗੱਡੀ ਪਸੰਦ ਆਊਗੀ। ਠੀਕ ਹੈ, ਗੱਡੀ ਅਸੀਂ ਤੁਹਾਨੂੰ ਵਿਖਾ ਦਿੰਨੇ ਆ। ਗੱਡੀ ਵੇਖਣ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਡੀ ਹੌਸਲਾ ਅਫਜ਼ਾਈ ਹੁੰਦੀ ਰਹੇ। ਤੁਹਾਡੇ ਤੱਕ ਅਸੀਂ ਘਰੇਲੂ ਸਾਧਨ, ਜੋ ਕਿਸੇ ਕੋਲੇ ਬਾਈ ਕੋਲੇ ਘਰੇ ਖੜਿਆ ਸਾਧਨ ਹੁੰਦਾ ਵਿਕਾਊ, ਉਹ ਲੈ ਕੇ ਤੁਹਾਡੇ ਤੱਕ ਪਹੁੰਚਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਵੀ ਆਉਂਦੀਆਂ ਹੋਣੀਆਂ। ਤੇ ਜੇ ਪਸੰਦ ਆਉਂਦੀਆਂ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਹਾਡੇ ਕੋਲੇ ਵੀ ਕੋਈ ਇਦਾਂ ਦਾ ਸਾਧਨ ਵਿਕਾਊ ਆ ਤਾਂ ਤੁਸੀਂ ਸਾਡੇ ਤੋਂ ਉਹਦੀ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਵੇਖਦੇ ਹਾਂ Alto L X I black colour ਦੇ ਵਿੱਚ ਦੋ ਹਜ਼ਾਰ ਛੇ ਮਾਡਲ, ਬੜੀ ਹੀ ਸਸਤੀ ਤੇ ਸੋਹਣੀ ਗੱਡੀ ਬਾਈ ਦੇ ਰਿਹਾ ਹੈ। ਤੇ ਜਦੋਂ ਅਸੀਂ ਗੱਡੀ ਵਿਖਾਵਾਂਗੇ, ਨਾਲ ਹੀ ਬਾਈ ਦਾ ਸਕਰੀਨ ਤੇ ਨੰਬਰ ਚੱਲੂਗਾ, ਬਾਈ ਨੂੰ ਕਾਲ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਹੈ ਜਿਹੜੀ, ਪ੍ਰਾਈਜ਼ ਵਗੈਰਾ ਦੀ ਗੱਲ ਵੀ ਆਪਾਂ ਕਰਾਂਗੇ। ਤਾਂ ਪ੍ਰਾਈਜ਼ ਦੀ ਗੱਲ ਹੈ ਜਿਹੜੀ, ਉਹ ਆਪਾਂ ਪਹਿਲਾਂ ਵੀਡੀਓ ਵੇਖ ਲਈਏ, ਮਤਲਬ ਗੱਡੀ ਵੇਖ ਲਈਏ ਆਪਾਂ ਪਹਿਲਾਂ, ਫਿਰ ਤੁਹਾਡੇ ਨਾਲ ਬਾਕੀ ਦੀਆਂ ਗੱਲਾਂ ਕਰਦੇ ਹਾਂ। ਆਓ ਗੱਡੀ ਵੇਖੀਏ। ਹਾਂਜੀ, ਇਹ ਸੀ Alto L X I ਦੋ ਹਜ਼ਾਰ ਛੇ ਮਾਡਲ, ਬਲੈਕ ਕਲਰ ਦੇ ਵਿੱਚ ਬੜੀ ਸੋਹਣੀ ਗੱਡੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਤੇ ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਸੀ, ਜਿਹੜਾ ਪ੍ਰਾਈਜ਼ ਵਗੈਰਾ ਬਾਈ ਨੇ ਨਹੀਂ ਦੱਸਿਆ, ਤੁਸੀਂ ਉਹਨਾਂ ਨੂੰ ਕਾਲ ਕਰਕੇ ਜਿਹੜਾ ਪ੍ਰਾਈਜ਼ ਵਗੈਰਾ ਪੁੱਛ ਸਕਦੇ ਹੋ ਤੇ ਗੱਡੀ ਵੇਖ ਸਕਦੇ ਹੋ। ਹਾਂਜੀ, ਜਿੱਥੇ ਵੀ ਬਾਈ ਕਹੂਗਾ ਉੱਥੇ ਤੁਸੀਂ ਗੱਡੀ ਵੇਖ ਸਕਦੇ ਹੋ ਜਾ ਕੇ। ਤਾਂ ਗੁਜ਼ਾਰਿਸ਼ ਕਰਦੇ ਹਾਂ ਬਾਈ ਨੂੰ ਕਾਲ ਕਰੋ ਤੇ ਗੱਡੀ ਦੀ ਹੋਰ ਜਾਣਕਾਰੀ ਤੁਸੀਂ ਲਵੋ। ਇਹ ਸੀ Alto L X I black colour ਦੇ ਵਿੱਚ ਦੋ ਹਜ਼ਾਰ ਛੇ ਮਾਡਲ। ਤਾਂ ਬਲੈਕ ਕਲਰ ਵਾਲੇ ਜਿਹੜੇ ਵੀਰ ਗੱਡੀ ਸਸਤੀ ਤੇ ਸੋਹਣੀ ਮੰਗਦੇ ਆ, ਉਹ ਇਹ ਗੱਡੀ ਨੂੰ ਜ਼ਰੂਰ ਖਰੀਦ ਸਕਦੇ ਆ ਵੇਖ ਕੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਊਗੀ। ਤੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।